ਅਪਰੰਤ ਮਾਇਆ, ਨਾਨਕ ਆਨੰਦ ਰੂਪ ਸਤ ਸੰਗ ਹੈ।
ਸਤ ਸੰਗ ਦੇ ਚ ਬੈਠ ਕੇ ਪ੍ਰਭੂ ਦੀਆਂ ਗੱਲਾਂ ਸੁਣ ਸੁਣ ਕੇ ਰਸ ਲੈਂਦੇ ਨੇ, ਖੇੜਾ ਲੈਂਦੇ ਨੇ, ਔਰ ਇਹ ਉਸ ਮਾਇਆ ਦਾ ਤਿਆਗ ਕਰ ਦਿੰਦੇ ਨੇ। ਕਿਸ ਮਾਇਆ ਦਾ? ਜਿਹੜਾ ਅੰਦਰ ਕਪਟ ਪੈਦਾ ਕਰਦੀ, ਜਿਸ ਦੇ ਨਾਲ ਮਨੁੱਖ ਕਪਟੀ ਹੋ ਜਾਂਦਾ ਹੈ। ਕਪਟ ਜਿਹਦੇ ਨਾਲ ਹਰ ਵਕਤ ਇਹ ਮੰਗ ਆਉਂਦੀ ਹੈ, ਇਹ ਚਾਹਤ ਆਉਂਦੀ ਹੈ, ਇਹਨੂੰ ਨਾ ਮਿਲੇ ਮੈਨੂੰ ਮਿਲੇ, ਇਹ ਪਛੜ ਜਾਏ ਮੈਂ ਅੱਗੇ ਹੋਵਾਂ, ਇਹ ਦਫਨ ਹੋਵੇ ਮੈਂ ਰਾਜ ਕਰਾਂ। ਇਸ ਤਰ੍ਹਾਂ ਦਾ ਕਪਟ ਜੋ ਮਾਇਆ ਦਾ ਰੂਪ ਹੈ, ਉਹਦਾ ਤਿਆਗ ਕਰ ਦਿੰਦੇ ਨੇ ਔਰ ਪ੍ਰਭੂ ਦੇ ਚਰਨ ਕਮਲਾਂ ਨੂੰ ਚਾਰੋਂ ਪਾਸੇ ਜੋ ਹੈ ਖੋਜਦੇ ਨੇ, ਉਹਦੀ ਤਲਾਸ਼ ਕਰਦੇ ਨੇ। ਹਾਂਜੀ,
ਮਨ ਸਾਈ ਮੁਖ ਉਜੜਾ ਮਸਾ ਅਬੇ ਲੋ।
ਹਰ ਪਾਸੇ ਹਰ ਲੋਕ ਦੇ ਵਿੱਚ ਇਸ ਤਰ੍ਹਾਂ ਦਾ ਪੁਰਸ਼ ਭਰਮਣ ਕਰਦਾ ਹੈ, ਹਿਰਦੇ ਦੇ ਸਾਈਂ ਦਾ ਪਿਆਰ ਰੱਖ ਕੇ ਜ਼ਬਾਨ ਦੇ ਉੱਤੇ ਉਸ ਦੀ ਉਸਤਤ ਕਰਕੇ, ਮੁਖ ਸਾਈਂ, ਮੁਖ ਦੇ ਨਾਲ ਪ੍ਰਭੂ ਦੀ ਉਸਤਤੀ ਕਰਦਾ ਹੈ, ਉਹਦੇ ਗੀਤ ਗਾਉਂਦਾ ਹੈ, ਹਿਰਦੇ ਦੇ ਸਾਈਂ ਦਾ ਪਿਆਰ ਰੱਖਦਾ ਹੈ। ਜਗ੍ਹਾ ਜਗ੍ਹਾ ਤਲਾਸ਼, ਇੱਥੋਂ ਕਿਧਰੇ ਪੂਰੀ ਗੱਲ ਸੁਣਨ ਨੂੰ ਮਿਲ ਜਾਏ, ਉੱਥੇ ਕਿਧਰੇ ਪੂਰੀ ਗੱਲ ਸੁਣਨ ਨੂੰ ਮਿਲ ਜਾਏ। ਹਾਂਜੀ,
ਨਾਨਕ ਅਬ ਆਡੰਬਰ ਕੂੜਿਆ, ਸੁਣ ਜੀਵਾ ਸਚੀ ਸੋਏ।
ਪਰਮਾਤਮਾ ਦੀ ਸੱਚੀ ਸ਼ੋਭਾ ਸੁਣ ਕੇ ਹੀ ਆਤਮਿਕ ਜੀਵਨ ਦੀ ਪ੍ਰਾਪਤੀ ਹੁੰਦੀ ਹੈ। ਬਾਕੀ ਸਾਰੇ ਦਾ ਸਾਰਾ ਕੂੜਾ ਅਡੰਬਰ ਹੈ, ਝੂਠ ਹੈ, ਮਿਥਿਆ ਹੈ। ਹਾਂਜੀ,
ਪੌੜੀ। ਮਸਤਾ ਟੂਟੀ ਝੁੰਪੜੀ ਜੀਵ ਸਭ ਤਿਨਾ।
ਮਨੁੱਖ ਨੂੰ ਮਹਾਨ ਸਮਝਣ ਦੇ ਦੋ ਪੈਮਾਨੇ ਨੇ। ਇੱਕ ਤੇ ਇਹਦੇ ਕੋਲ ਰੱਬੀ ਗੁਣ ਕਿਤਨੇ ਨੇ, ਇਹ ਮਨੁੱਖ ਨੂੰ ਨਾਪਣ ਦਾ ਪੈਮਾਨਾ ਹੈ। ਦੂਜਾ ਨਾਪਣ ਦਾ ਪੈਮਾਨਾ ਹੈ ਇਹਦੇ ਕੋਲ ਧਨ ਕਿਤਨਾ ਹੈ, ਇਹਦੇ ਕੋਲ ਪ੍ਰਭੁਤਾ ਕਿਤਨੇ ਹੈ, ਔਰ ਇਹਦੀਆਂ ਬਾਹੂ ਬਾਵਾਂ, ਬਾਹੂ ਬਲ, ਇਹਦੇ ਕੋਲ ਸ਼ਕਤੀ ਕਿਤਨੀ ਹੈ। ਮਨੁੱਖ ਨੂੰ ਨਾਪਣ ਦੇ ਬਸ ਇਹ ਦੋ ਹੀ ਢੰਗ ਨੇ। ਬਾਹਰੋਂ ਨਾਪਣਾ, ਇਹਦੇ ਕੋਲ ਸ਼ਕਤੀ ਕਿਤਨੀ ਹੈ, ਇਹਦੇ ਕੋਲ ਧਨ ਕਿਤਨਾ ਹੈ। ਅੰਦਰੋਂ ਨਾਪਣ ਦਾ ਪੈਮਾਨਾ ਮਨੁੱਖ ਨੂੰ ਦੋ ਹੀ ਪੈਮਾਨਿਆਂ ਨਾਲ ਨਾਪਿਆ ਜਾ ਸਕਦਾ ਹੈ। ਇਹ ਨਿਰਵੈਰ ਕਿਤਨਾ ਹੈ, ਇਹ ਨਿਰਭੈ ਕਿਤਨਾ ਹੈ, ਇਹਦੇ 'ਚ ਪ੍ਰੇਮ ਕਿਤਨਾ ਹੈ, ਇਹ ਸਮਦ੍ਰਿਸ਼ਟ ਕਿਤਨਾ ਹੈ, ਇਹਦੇ ਕੋਲ ਪ੍ਰਭੂ ਦਾ ਗਿਆਨ ਕਿਤਨਾ ਹੈ, ਔਰ ਇਹਦੇ ਕੋਲ ਪ੍ਰਭੂ ਦਾ ਪਿਆਰ ਕਿਤਨਾ ਹੈ, ਰਸ ਕਿਤਨਾ ਹੈ। ਇੱਕ ਤੇ ਇਹ ਨਾਪਣ ਦਾ ਪੈਮਾਨਾ ਹੈ। ਦੂਜਾ ਨਾਪਣ ਦਾ ਪੈਮਾਨਾ ਹੈ ਇਹਦੇ ਕੋਲ ਧਨ ਕਿਤਨਾ ਹੈ। ਇਹੀ ਪੈਮਾਨੇ ਲੋਕੀ ਲਈ ਫਿਰਦੇ ਨੇ ਸੰਤਾਂ ਨੂੰ ਵੀ ਨਾਪਣ ਵਾਸਤੇ, ਇਹਦਾ ਡੇਰਾ ਕਿਤਨਾ ਕੁ ਵੱਡਾ ਹੈ। ਔਰ ਝਗੜੇ ਡੇਰਿਆਂ ਦੇ, ਮੁਕੱਦਮਿਆਂ ਬਾਜ਼ੀਆਂ ਮੈਂ ਦੇਖਦਾ। ਇਹਦੇ ਕੋਲ ਵੱਡੀਆਂ ਵੱਡੀਆਂ ਕਾਰਾਂ ਕਿਤਨੀਆਂ ਨੇ, ਇਹਦੇ ਚੇਲੇ ਕਿਤਨੇ ਨੇ, ਇਹਦਾ ਅਡੰਬਰ ਕਿਤਨਾ ਹੈ। ਸੰਤ ਵੀ ਉਹ ਵੱਡਾ ਜਿਹਦੇ ਕੋਲ ਸੰਪਦਾ ਜ਼ਿਆਦਾ ਹੈ।
ਇੱਕੋ ਹੀ ਪੈਮਾਨਾ ਹੈ ਮਨੁੱਖ ਦੇ ਕੋਲ, ਸੰਸਾਰੀ ਨੂੰ ਨਾਪਣ ਦਾ ਤੇ ਸੰਤ ਨੂੰ ਨਾਪਣ ਦਾ, ਭਗਤ ਨੂੰ ਨਾਪਣ ਦਾ। ਮਹਾਰਾਜ ਕਹਿੰਦੇ ਨਹੀਂ, ਪ੍ਰਭੂ ਦੇ ਪਿਆਰੇ ਨੂੰ ਨਾਪਣ ਦਾ ਇਹ ਪੈਮਾਨਾ ਹੀ ਨਹੀਂ। ਇਹ ਗੱਲ ਵੱਖਰੀ ਅਗਰ ਉਹਦੇ ਕੋਲ ਧਨ ਹੈ, ਜੈਸੇ ਜਨਕ ਰਾਜਾ ਵੀ ਹੈ, ਜੈਸੇ ਜਨਕ ਬੱਚੇ ਵੀ ਨੇ, ਜੈਸੇ ਜਨਕ, ਲੇਕਿਨ ਜਨਕ ਦੀ ਮਹਿਮਾ ਧਨ ਕਰਕੇ ਨਹੀਂ, ਜਨਕ ਤੋਂ ਜ਼ਿਆਦਾ ਧਨਵਾਨ ਹੋਏ ਨੇ ਇਸ ਦੇਸ਼ ਦੇ ਵਿੱਚ, ਉਹਨਾਂ ਦੀ ਕੋਈ ਗੱਲ ਨਹੀਂ। ਇਸੇ ਤਰੀਕੇ ਨਾਲ ਮੈਂ ਅਰਜ਼ ਕਰਾਂ, ਸਿੱਖ ਇਤਿਹਾਸ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਛਾਏ ਹੋਏ ਨੇ, ਬੇਸ਼ੁਮਾਰ ਯਾਦਗਾਰੀ ਇਤਿਹਾਸਕ ਸਥਾਨ ਉਹਨਾਂ ਦੇ ਬਣਾਏ ਹੋਏ ਨੇ। ਕਿਆ ਇਹ ਇਤਿਹਾਸ ਦੇ ਜੋ ਇਤਨਾ ਛਾਏ ਨੇ ਮਹਾਰਾਜਾ ਕਰਕੇ? ਮਹਾਰਾਜੇ ਹੋਰ ਬਥੇਰੇ ਸਨ ਇਸ ਦੇਸ਼ ਦੇ, ਸਾਢੇ ਪੰਜ ਸੌ ਦੇ ਕਰੀਬ ਰਿਆਸਤਾਂ ਸਨ, ਛੋਟੇ ਵੱਡੇ ਮਹਾਰਾਜੇ ਬਹੁਤ ਸਨ। ਇਤਿਹਾਸ ਦੇ ਵਿੱਚ ਇਸ ਢੰਗ ਨਾਲ ਨਹੀਂ ਛਾਏ ਹੋਏ ਜੈਸੇ ਮਹਾਰਾਜਾ ਰਣਜੀਤ ਸਿੰਘ ਛਾਏ ਹੋਏ। ਇਹ ਗੁਣਾ ਕਰਕੇ ਉਸ ਦੀ ਮਹਿਮਾ, ਨਿਰਮਾਣਤਾ ਕਿਤਨੀ ਸੀ, ਗੁਰੂ ਭਗਤੀ ਕਿਤਨੀ ਸੀ, ਸਮਦ੍ਰਿਸ਼ਟੀ ਕਿਤਨੀ ਸੀ। ਸ਼ਾਇਦ ਮੈਂ ਅਰਜ਼ ਕੀਤੀ ਹੈ ਕਿ ਨਹੀਂ, ਇੱਕ ਫਕੀਰ ਨੇ ਕਿਧਰੇ ਕੁਰਾਨ ਸ਼ਰੀਫ ਦਾ ਟੀਕਾ ਲਿਖਿਆ ਸੀ, ਬਾਹਰ ਉਸ ਦੀ ਝੁੱਗੀ ਤੇ ਟੀਕਾ ਉਸਦੇ ਹੱਥ ਦੇ ਵਿੱਚ ਤੇ ਜ਼ਾਰੋ ਜ਼ਾਰ ਰੋ ਰਿਹਾ ਸੀ। ਕਦੀ ਮਹਾਰਾਜਾ ਸਾਹਿਬ ਨੂੰ ਤੇ ਦੇਖਿਆ ਨਹੀਂ ਸੀ, ਦਿਨ ਭਰ ਸ਼ਿਕਾਰ ਖੇਡ ਕੇ ਸਾਥੀਆਂ ਨਾਲ ਵਾਪਸ ਆ ਰਹੇ ਸਨ। ਰੋਂਦਾ ਹੋਇਆ ਵੇਖ ਕੇ ਮਹਾਰਾਜਾ ਸਾਹਿਬ ਉਤਰ ਪਏ। ਰੋ ਰੋ ਕੇ ਉਹ ਕਹਿ ਰਿਹਾ ਸੀ, ਐ ਖੁਦਾ, ਜੇ ਕਿਧਰੇ ਦੇਸ਼ ਦਾ ਮਹਾਰਾਜਾ, ਕਿਧਰੇ ਦੇਸ਼ ਦਾ ਹੁਕਮਰਾਨ ਮੁਸਲਮਾਨ ਆਉਂਦਾ ਤੇ ਮੇਰੇ ਇਹ ਜਿਹੜਾ ਕੁਰਾਨ ਦਾ ਤਰਜਮਾ ਮੈਂ ਕੀਤਾ ਇਹ ਸਾਰੀਆਂ ਵੱਡੀਆਂ ਵੱਡੀਆਂ ਮਸਜਿਦਾਂ 'ਚ ਪਹੁੰਚ ਜਾਂਦਾ। ਇਹਨੂੰ ਇਤਨਾ ਮੈਂ ਲਿਖਾਂ ਔਰ ਇਤਨੀਆਂ ਕਾਪੀਆਂ ਮੈਂ ਵੰਡਿਆਂ, ਇਹ ਮੇਰੀ ਸਮਰੱਥਾ ਨਹੀਂ, ਪਰ ਕੀ ਕਰਾਂ, ਦੇਸ਼ ਦਾ ਰਾਜਾ ਇੱਕ ਸਿੱਖ ਹੈ, ਸਿੱਖ ਹੈ, ਉਹਨੂੰ ਨਹੀਂ ਪਤਾ ਰਾਜਾ ਸਾਹਮਣੇ ਖੜਾ ਹੈ। ਮਹਾਰਾਜਾ ਰਣਜੀਤ ਸਿੰਘ ਨੇ ਪੁੱਛ ਲਿਆ, ਫਕੀਰ ਸਾਈਆਂ, ਤੈਨੂੰ ਇਤਰਾਜ਼ ਕਿਉਂ ਹੈ ਕਿ ਇੱਕ ਰਾਜਾ ਸਿੱਖ ਹੈ? ਇਤਰਾਜ਼ ਹੈ, ਐ ਮੈਂ ਵੀਹ ਸਾਲ ਮਿਹਨਤ ਕੀਤੀ ਹੈ, ਇਹ ਹੁਣ ਮੇਰੇ ਕੋਲ ਹੀ ਰਹਿ ਜਾਏਗੀ, ਇਹ ਵੱਡੀਆਂ ਵੱਡੀਆਂ ਮਸਜਿਦਾਂ 'ਚ ਨਹੀਂ ਪਹੁੰਚੇਗੀ। ਮਹਾਰਾਜਾ ਰਣਜੀਤ ਸਿੰਘ ਹੱਥ ਜੋੜ ਕੇ ਕਹਿੰਦੇ ਨੇ, ਫਕੀਰ ਸਾਈਂ, ਇਹ ਕੁਰਾਨ ਸ਼ਰੀਫ ਮੈਨੂੰ ਦੇ, ਤਿੰਨ ਮਹੀਨੇ ਦੀ ਮੌਲਤ, ਮੈਂ ਸਾਰੀਆਂ ਮਸਜਿਦਾਂ 'ਚ ਪਹੁੰਚਾ ਦਿਆਂਗਾ,
ਬੋਲੇ ਸੋ ਨਿਹਾਲ।
ਮੈਂ ਸਾਰੀਆਂ ਮਸਜਿਦਾਂ 'ਚ ਪਹੁੰਚਾ ਦਿਆਂਗਾ। ਘੂਰ ਕੇ ਗੌਰ ਨਾਲ ਦੇਖਿਆ ਹੈ, ਇਹ ਤੇ ਮਹਾਰਾਜਾ ਰਣਜੀਤ ਸਿੰਘ ਔਰ ਮੇਰੇ ਕੋਲ ਹੱਥ ਜੋੜਦੇ ਪੈਣ ਔਰ ਮੰਗਦੇ ਪੈਣ, ਐਨੇ ਫਰਾਗ ਦਿਲ। ਫਿਰ ਇਹ ਫਕੀਰ ਕਹਿੰਦਾ, ਦਿੰਦਾ ਮੈਂ ਤੁਹਾਨੂੰ ਕੁਰਾਨ ਸ਼ਰੀਫ ਹੈ, ਪਰ ਮੈਨੂੰ ਦੁਆ ਕਰਨ ਲੈਣ ਦਿਓ। ਕੀ ਦੁਆ ਕਰਨੀ ਹੈ? ਕਹਿੰਦਾ, ਐ ਮੇਰੇ ਖੁਦਾਵੰਦ ਤਾਲਾ, ਹਰ ਦੇਸ਼ ਦਾ ਬਾਦਸ਼ਾਹ ਬਣਾਵੇਂ ਮਹਾਰਾਜਾ ਰਣਜੀਤ ਸਿੰਘ ਜੈਸਾ। ਇੰਜ ਕਹਿਣ ਲੱਗਾ।
ਮੈਂ ਇਹ ਦੁਆ ਕਰਦਾ, ਮੈਂ ਇਹ ਫਰਿਆਦ ਕਰਦਾ, ਇਤਨੇ ਸਮਦ੍ਰਿਸ਼ਟ। ਇੱਕ ਤੇ ਹੁੰਦਾ ਹੈ ਮਨੁੱਖ ਨੂੰ ਗੁਣਾ ਕਰਕੇ ਨਾਪਣਾ, ਇੱਕ ਹੁੰਦਾ ਹੈ ਮਨੁੱਖ ਨੂੰ ਧਨ ਸੰਪਦਾ ਤੇ ਪ੍ਰਭਤਾ ਕਰਕੇ ਨਾਪਣਾ। ਬਹੁਤਾਤ ਦੇ ਵਿੱਚ ਇਹੀ ਪੈਮਾਨਾ ਹੈ, ਇਸੇ ਨਾਲ ਮਨੁੱਖ ਮਨੁੱਖ ਨੂੰ ਜੋ ਹੈ ਨਾਪਦਾ, ਇਹਦੇ ਕੋਲ ਧਨ ਕਿਤਨਾ ਹੈ, ਇਹਦੇ ਕੋਲ ਪ੍ਰਭਤਾ ਕਿਤਨੀ ਹੈ, ਇਹਦੇ ਕੋਲ ਸ਼ਕਤੀ ਕਿਤਨੀ ਹੈ। ਮਹਾਰਾਜ ਹੁਣ ਇੱਥੇ ਕਹਿੰਦੇ ਨੇ, ਅਗਰ ਕੋਈ ਸਾਰੀ ਸ੍ਰਿਸ਼ਟੀ ਦਾ ਰਾਜਾ ਵੀ ਹੋਵੇ ਤੇ ਰਾਜਾ ਨਹੀਂ ਹੈ। ਸਾਰੀ ਸ੍ਰਿਸ਼ਟੀ ਦਾ ਰਾਜਾ ਕੌਣ ਹੈ? ਇਸ ਪੌੜੀ ਦੇ ਜਿਹੜੀ ਛਾਪ ਸਾਡੇ ਸਾਹਮਣੇ ਰੱਖੀ ਹੈ, ਸਿਲਸਿਲਾਵਾਰ ਆਪ ਸਰਵਨ ਕਰੋ। ਬਸਤਾ ਟੂਟੀ ਝੌਂਪੜੀ ਚੀਰ ਸਭ ਛਿੰਨਾ। ਸ਼ਹਿਰ ਤੋਂ ਬਾਹਰ ਕਿਸੇ ਟੁੱਟੀ ਝੋਗੀ ਦੇ ਚ ਰਹਿੰਦਾ ਹੈ ਤੇ ਕੱਪੜੇ ਲੀਰਾਂ ਹੀ ਲੀਰਾਂ, ਲੀਰਾਂ ਹੀ ਲੀਰਾਂ, ਸਾਫ਼ ਕੱਪੜੇ ਵੀ ਕੋਈ ਨਹੀਂ ਔਰ ਪੂਰੇ ਕੱਪੜੇ ਵੀ ਕੋਈ ਨਹੀਂ, ਰਹਿਣ ਨੂੰ ਮਕਾਨ ਵੀ ਕੋਈ ਨਹੀਂ, ਟੁੱਟੀ ਫੁੱਟੀ ਝੌਂਪੜੀ, ਪਹਿਨਣ ਨੂੰ ਲੀਰਾਂ ਲੀਰਾਂ ਕੱਪੜੇ। ਹਾਂਜੀ,
ਜਾਤ ਨ ਪਤ ਨਾ ਆਦਰੋ ਉਦਿਆਨ ਭਰਮਿਨਾ।
ਕੋਈ ਜ਼ਾਤ ਕਰਕੇ ਵੀ ਵੱਡਾ ਨਹੀਂ, ਪਾਤ ਕਰਕੇ ਵੀ ਵੱਡਾ ਨਹੀਂ। ਜੈਸੇ ਕੋਈ ਉਜਾੜ ਦੇ ਭਰਮ ਕਰਦਾ ਹੋਵੇ, ਕੋਈ ਸੰਗੀ ਸਾਥੀ ਨਹੀਂ, ਇਸ ਤਰ੍ਹਾਂ ਦਾ ਹੋਵੇ, ਕੋਈ ਆਦਰ ਸਤਿਕਾਰ ਵੀ ਨਾ ਹੋਵੇ, ਕੋਈ ਜ਼ਾਤ ਪਾਤ ਵੀ ਨਾ ਹੋਵੇ, ਕੱਪੜੇ ਵੀ ਲੀਰਾਂ ਲੀਰਾਂ ਹੋਣ, ਝੁੱਗੀ ਵੀ ਟੁੱਟੀ ਫੁੱਟੀ ਹੋਵੇ। ਹਾਂਜੀ
ਜਾਤ ਨ ਪਤ ਨ ਆਦਰੋ ਉਦਿਆਨ ਭਰਮਿਨਾ।
ਹਾਂਜੀ,
ਮਿੱਤਰ ਨ ਇਠ ਧਨ ਰੂਪ ਹੀਨ ਕਿਛ ਸਾਕ ਨਾ ਸਿਨਾ।
ਕੋਈ ਉਸਦੇ ਮਿੱਤਰ ਵੀ ਨਾ ਹੋਵਣ, ਕੋਈ ਉਸਦੇ ਸੰਬੰਧੀ ਵੀ ਨਾ ਹੋਵਣ, ਕੋਈ ਉਹਦੇ ਕੋਲ ਚੰਗੀ ਸ਼ਕਲ ਸੂਰਤ ਵੀ ਨਾ ਹੋਵੇ, ਰੂਪ ਦਾ ਵੀ ਪ੍ਰਭਾਵ ਪੈਂਦਾ, ਉਹਦਾ ਕੋਈ ਚੰਗਾ ਰੰਗ ਰੂਪ ਵੀ ਨਾ ਹੋਵੇ, ਉਹਦੇ ਕੋਈ ਮਿੱਤਰ ਵੀ ਨਾ ਹੋਵੇ, ਉਹਦੇ ਕੋਈ ਸਾਕ ਸੰਬੰਧੀ ਵੀ ਨਾ ਹੋਵੇ ਤੇ ਕਿਸੇ ਇਸ਼ਟ ਤੇ ਮਾਣ ਕਰਨ ਵਾਲਾ ਵੀ ਨਾ ਹੋਵੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਉਸ ਇਸ਼ਟ ਨੂੰ ਵੀ ਮਾਇਆ ਮੰਨਦੀ ਹੈ ਜੋ ਪਰਮਾਤਮਾ ਦੇ ਵਿਚਕਾਰੇ ਦੀਵਾਰ ਖੜੀ ਹੋ ਜਾਏ। ਮਾਇਆ ਚਿਤ ਭਰਮੇ, ਮਨੁੱਖ ਦੇ ਮਨ ਨੂੰ ਮਾਇਆ ਭਰਮਾਉਂਦੀ ਹੈ ਤੇ ਇਹਦੇ ਰੂਪ ਬਿਆਨ ਕਰਦੇ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ, ਮਾਇਆ ਚਿਤ ਭਰਮੇਨ ਇਸ਼ਟ ਮਿੱਤਰੇਕ ਬਾਂਧਵੇ। ਅਗਰ ਇਸ਼ਟ ਕਰਕੇ ਪਰਮਾਤਮਾ ਭੁੱਲ ਗਿਆ, ਬਸ ਅਵਤਾਰ ਕਰਕੇ ਨਿਰੰਕਾਰ ਭੁੱਲ ਗਿਆ, ਤੋ ਅਵਤਾਰ ਦੀਵਾਰ ਬਣ ਗਏ। ਮਹਾਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨਹਿ ਭਉ। ਇਸ਼ਟ ਅਵਤਾਰ ਅਗਰ ਨਿਰੰਕਾਰ ਦੇ ਵਿਚਕਾਰ ਦੀਵਾਰ ਬਣ ਗਿਆ, ਮਾਇਆ ਹੈ। ਪਰਿਵਾਰ ਦੀਵਾਰ ਬਣ ਗਿਆ, ਮਾਇਆ ਹੈ। ਧਨ ਸੰਪਦਾ ਦੀਵਾਰ ਬਣ ਗਈ ਹੈ, ਮਾਇਆ ਹੈ। ਪਰ ਉਹ ਇਸ਼ਟ ਵੀ ਮਾਇਆ ਹੈ ਜੋ ਪਰਮਾਤਮਾ ਦੇ ਵਿਚਕਾਰ ਦੀਵਾਰ ਬਣ ਕੇ ਖੜਾ ਹੋ ਗਿਆ ਔਰ ਮਨੁੱਖ ਇਸ਼ਟ ਤੇ ਜੋ ਹੈ ਰੁਕ ਗਿਆ। ਕੋਈ ਇਸ਼ਟ ਵੀ ਨਾ ਹੋਵੇ, ਕੋਈ ਮਿੱਤਰ ਵੀ ਨਹੀਂ, ਕੋਈ ਸਾਕ ਨਹੀਂ, ਕੋਈ ਸੰਬੰਧੀ ਨਹੀਂ, ਚੰਗੇ ਕੱਪੜੇ ਨਹੀਂ, ਚੰਗਿਆ ਰਹਿਣ ਦੀ ਕੋਈ ਜੋ ਹੈ ਕੁਟੀਆ ਨਹੀਂ, ਟੁੱਟੀ ਫੁੱਟੀ ਜੋ ਹੈ ਝੌਂਪੜੀ ਹੈ, ਕੋਈ ਜ਼ਾਤ ਨਹੀਂ, ਕੋਈ ਪਾਤ ਨਹੀਂ, ਤੇ ਉਦਿਆਨ ਦੇ ਵਿੱਚ ਉਜਾੜ ਦੇ ਵਿੱਚ ਭਰਮਣ ਕਰਨ ਵਾਲਾ ਮਨੁੱਖ ਹੋਵੇ। ਹਾਂਜੀ,
ਰਾਜਾ ਸਗਲੀ ਸ੍ਰਿਸ਼ਟ ਕਾ ਹਰਿ ਨਾਮ ਮਨ ਭਿੰਨਾ।
ਪਰ ਜੇ ਉਸਦਾ ਮਨ ਹਰੀ ਨਾਮ ਨਾਲ ਭਿੱਜਿਆ ਹੋਇਆ ਹੈ, ਰੱਬੀ ਪਿਆਰ ਨਾਲ ਭਿੱਜਿਆ ਹੋਇਆ ਹੈ, ਇਹ ਸਾਰੀ ਸ੍ਰਿਸ਼ਟੀ ਦਾ ਰਾਜਾ ਹੈ, ਇਹ ਸਾਰੇ ਸੰਸਾਰ ਦਾ ਬਾਦਸ਼ਾਹ ਹੈ। ਇਹਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਤਰ੍ਹਾਂ ਵੀ ਬਿਆਨ ਕਰਦੇ ਨੇ ਜਪਜੀ ਸਾਹਿਬ ਵਿੱਚ ਕਹਿ ਕੇ ਮੈਂ ਸਮਾਪਤੀ ਕਰਾਂ। ਸਮੁੰਦ ਸਾਹ ਸੁਲਤਾਨ, ਕੋਈ ਇਤਨਾ ਵੱਡਾ ਸੁਲਤਾਨ ਹੋਵੇ, ਹੁਕਮਰਾਨ ਹੋਵੇ, ਜਿਤਨਾ ਸਾਗਰ ਹੈ। ਜ਼ਮੀਨ ਨਾਲੋਂ ਸਾਗਰ ਤਿੰਨ ਹਿੱਸੇ ਵੱਡਾ ਹੈ, ਵੱਡਾ ਹੈ। ਜ਼ਮੀਨ ਦਾ ਹੀ ਰਾਜਾ ਨਾ ਹੋਵੇ, ਇਤਨੀ ਜ਼ਮੀਨ ਦਾ ਰਾਜਾ ਹੋਵੇ ਜਿਤਨਾ ਸਾਗਰ ਹੈ, ਜਿਤਨਾ ਸਮੁੰਦ ਹੈ। ਸਮੁੰਦ ਸਾਹ ਸੁਲਤਾਨ ਗਿਰਹਾ ਸੇਤੀ ਮਾਲ ਧਨ, ਉਹਦੇ ਘਰ ਦੇ ਸੋਨਾ ਚਾਂਦੀ ਕਿਤਨਾ ਹੋਵੇ ਜਿਤਨੇ ਜ਼ਮੀਨ ਤੇ ਪਹਾੜ ਨੇ। ਗੁਰੂ ਨਾਨਕ, ਜਿੰਨੇ ਪਹਾੜ ਨੇ ਇਤਨਾ ਸੋਨਾ ਹੋਵੇ ਉਹਦੇ ਕੋਲ, ਜਿਤਨੇ ਪਹਾੜ ਨੇ ਇਤਨੀ ਚਾਂਦੀ ਹੋਵੇ ਉਹਦੇ ਕੋਲ। ਗਿਰਹਾ ਸੇਤੀ ਮਾਲ ਧਨ ਕੀੜੀ ਤੁਲ ਨਾ ਹੋਵਨੀ ਜੇ ਤਿਸ ਮਨੋ ਨਾ ਵਿਸਰੇ। ਕੀੜੀ ਦੇ ਸਮਾਨ ਨਾ ਜ਼ਾਤ ਨਾ ਪਾਤ ਨਾ ਧਨ ਨਾ ਸੰਪਦਾ। ਅਗਰ ਉਹਦੇ ਮਨ ਦੇ ਵਿੱਚ ਪਰਮਾਤਮਾ ਦਾ ਨਾਮ ਵਸਿਆ ਹੈ, ਉਹਦਾ ਹਿਰਦਾ ਭਿੱਜਿਆ ਹੋਇਆ ਹੈ, ਇਸ ਤਰ੍ਹਾਂ ਦਾ ਹੁਕਮਰਾਨ ਉਹਦੇ ਪੈਰਾਂ ਦੀ ਖਾਕ ਵੀ ਨਹੀਂ ਹੈ। ਜਿਸ ਨੂੰ ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ ਰਾਜਾ ਸਗਲੀ ਸ੍ਰਿਸ਼ਟ ਕਾ, ਹਰੀ ਨਾਮ ਮਨ ਬਿਨਾ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਮੁਖਵਾਕ ਤੁਛ ਬੁੱਧੀ ਅਨੁਸਾਰ ਆਪ ਜੀ ਦੇ ਸਾਹਮਣੇ।
ਤਿਸ ਕੀ ਧੂੜ ਮਨ ਉਤਰੈ, ਸਭ ਹੋਏ ਸੋ ਪ੍ਰਸੰਨਾ।
ਪਰਮਾਤਮਾ ਦੀ ਪ੍ਰਸੰਨਤਾ ਲੈਣੀ ਹੈ, ਈਸ਼ਵਰ ਦੀ ਪ੍ਰਸੰਨਤਾ ਲੈਣੀ ਹੈ, ਐਸਾ ਜਿਹੜਾ ਹੈ ਸਾਰੀ ਸ੍ਰਿਸ਼ਟੀ ਦਾ ਰਾਜਾ, ਉਹਦੇ ਚਰਨਾਂ ਦੀ ਖਾਕ ਨੂੰ ਕਿਧਰੇ ਮਸਤਕ ਤੇ ਲਾ ਲਈਏ, ਰੱਬ ਵੀ ਖੁਸ਼ ਹੋ ਜਾਂਦਾ ਹੈ, ਪਰਮਾਤਮਾ ਵੀ ਖੁਸ਼ ਹੋ ਜਾਂਦਾ ਹੈ। ਤਿਸ ਕੀ ਧੂੜ, ਉਸ ਦੀ ਧੂੜ, ਉਹਦੀ ਧੂੜ ਕਿਧਰੇ ਜੋ ਹੈ ਪ੍ਰਾਪਤ ਹੋ ਜਾਏ ਤਾਂ ਫਿਰ ਪਰਮਾਤਮਾ ਦੀ ਮਨੁੱਖ ਪ੍ਰਸੰਨਤਾ ਹਾਸਲ ਕਰ ਲੈਂਦਾ ਹੈ, ਪਰਮਾਤਮਾ ਦਾ ਪਿਆਰ ਹਾਸਲ ਕਰ ਲੈਂਦਾ ਹੈ। ਇਤਨੀਆਂ ਵਿਚਾਰਾਂ ਪ੍ਰਵਾਨ, ਸਾਰਿਆਂ ਦਾ ਧੰਨਵਾਦ।